ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਕੋਸਟਲ ਲਖਵਿੰਦਰ ਸultanpur ਦੇ ਰਹਿਣ ਵਾਲਾ ਉਸ ਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਦਰਖਾਸਤ ਦਿੱਤੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਅਸੀਂ ਇਨਸਾਫ ਚਾਹੁੰਦੇ ਹਾਂ ਤਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਬੈਕਸਟ ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ ਰਿਸ਼ਤੇਦਾਰੀ ਸੀ ਰਿਸ਼ਤੇਦਾਰੀ ਜੀ ਮੇਰਾ ਸਾਲਾ ਲੱਗਦਾ ਜੀ 38 ਸਾਲਾਂ ਦਾ ਹੈਗਾ ਜੀ ਉਹ ਉਹਨੇ ਗੁੜੀਆਂ ਨੂੰ ਲਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ ਇਹਨੂੰ ਵੱੱਤ ਵੱੱਤ ਸਜ਼ਾ ਮਿਲਣੀ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਜੀ ਥਾਣਾ ਸਦਰ ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਪਾਸਟਰ ਇਹ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਜਿਸ ਤੋਂ ਪ੍ਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਕੇ ਹਸਤਾ ਮੈਡੀਕਲ ਕਰਵਾਇਆ ਗਿਆ ਉਹਦੇ ਬਿਆਨਾਂ ਦੇ ਆਧਾਰ ਤੇ ਐਸਐਸਪਰਮਜੀਤ ਕੌਰ ਵੱਲੋਂ ਮਕਦਮਾ ਦਰਜ 79 ਨੰਬਰ ਮਕਦਮਾ थाना ਸਦਰ ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਜੇ ਗ੍ਰਿਫਤਾਰੀ ਬਾਕੀ ਹੈ ബാക്കി കൈ ജീവിച്ച് ലീതിക